ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਭ ਦਾ ਮੇਰੇ ਇਸ YouTube channel ਵਿੱਚ ਬਹੁਤ ਬਹੁਤ ਸਵਾਗਤ ਆ। ਹਾਂਜੀ, ਤਾਂ ਇਸ ਤੋਂ ਪਿਛਲੀ ਵੀਡੀਓ ਵਿੱਚ ਅਸੀਂ ਸਵੈਟਰ ਦਾ ਇਹ ਵਾਲਾ ਪੱਲਾ ਬਣਾਇਆ ਸੀਗਾ, ਬੈਕ ਪੈਨਲ, ਠੀਕ ਆ। ਤੇ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਬਣਾਵਾਂਗੇ ਸਵੈਟਰ ਦੇ ਦੋਨੋਂ ਫਰੰਟ ਪੈਨਲ, ਠੀਕ ਆ। ਬਟਨਾਂ ਵਾਲੀ ਕੋਟੀ, ਇਸ ਕਰਕੇ ਦੋ ਫਰੰਟ ਦੇ ਦੋ ਪੈਨਲ ਬਣਨਗੇ। ਤੇ ਜੇਕਰ ਤੁਸੀਂ ਬੈਕ ਪੈਨਲ ਦੀ ਵੀਡੀਓ ਨਹੀਂ ਦੇਖੀ ਤਾਂ ਇਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤਾ ਹੈ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ, ਤੇ ਜਾਂ ਫਿਰ ਤੁਸੀਂ ਚੈਨਲ ਖੋਲ ਕੇ ਉੱਥੋਂ ਵੀ ਇਹ ਵੀਡੀਓ ਨੂੰ ਦੇਖ ਸਕਦੇ ਹੋ। ਹਾਂਜੀ, ਤਾਂ ਅੱਜ ਅਸੀਂ ਬਣਾਵਾਂਗੇ, ਹੁਣ ਬਣਾਵਾਂਗੇ ਅਸੀਂ ਫਰੰਟ ਪੈਨਲ, ਠੀਕ ਆ। ਬੈਕ ਪੈਨਲ ਵਿੱਚ ਮੈਂ ਲਿੱਤੇ ਸੀਗੇ ਟੋਟਲ ਅਠਾਹਠ ਚੇਨਸ, ਤੇ ਹੁਣ ਆਪਾਂ ਉਹਦਾ ਲਵਾਂਗੇ ਹਾਫ, ਕਿਉਂਕਿ ਦੋ ਪੈਨਲ ਬਣਨੇ, ਇਸ ਕਰਕੇ ਡਿਵਾਈਡ ਕਰ ਦਾਂਗੇ ਟੂ ਨਾਲ, ਹਾਫ ਕਰਾਂਗੇ। ਹੁਣ ਅਸੀਂ ਲਵਾਂਗੇ ਚੌਂਤੀ ਚੇਨਸ, ਠੀਕ ਹੈ। ਦੇਖੋ, ਸਭ ਤੋਂ ਪਹਿਲਾਂ ਅਸੀਂ ਇਸ ਤਰੀਕੇ ਨਾਲ ਗੰਢ ਮਾਰ ਲਵਾਂਗੇ ਤੇ ਚੌਂਤੀ ਚੇਨਸ ਲਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, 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 ਚੌਂਤੀ। ਠੀਕ ਆ, ਇਹ ਹੈਗੀਆਂ ਵਾ ਚੌਂਤੀ ਚੇਨਸ। ਤਿੰਨ। ਹੁਣ ਆਪਾਂ ਬਣਾਵਾਂਗੇ, ਫਰਸਟ ਰੋ ਕਰਾਂਗੇ ਡਬਲ ਕਰੋਸ਼ੀਆ ਵਾਲੀ, ਡਬਲ ਕਰੋਸ਼ੀਆ ਕਰਾਂਗੇ ਰੋ 'ਚ, ਇਸ ਕਰਕੇ ਆਪਾਂ ਤਿੰਨ ਚੇਨ ਐਕਸਟਰਾ ਲਵਾਂਗੇ, ਇੱਕ, ਦੋ ਐਂਡ ਤਿੰਨ। ਹੁਣ ਕਰੋਸ਼ੀਆ ਹੁੱਕ ਨੂੰ ਆਪਾਂ ਫੋਰਥ ਚੇਨ ਵਿੱਚ ਪਾਵਾਂਗੇ ਇਸ ਤਰੀਕੇ ਨਾਲ ਤੇ ਅਸੀਂ ਡਬਲ ਕਰੋਸ਼ੀਆ ਕਰ ਲਾਂਗੇ, ਠੀਕ ਆ। ਦੇਖੋ, ਸਾਡੇ ਕੋਲ ਤਿੰਨ ਧਾਗੇ ਹੋ ਗਏ, ਤਿੰਨ ਲੂਪਸ ਹੋ ਗਏ। ਧਾਗਾ ਲਵਾਂਗੇ, ਤਿੰਨ ਦਾ ਦੋ ਕਰ ਦਾਂਗੇ, ਫਿਰ ਧਾਗਾ ਲਵਾਂਗੇ, ਦੋ ਦਾ ਇੱਕ ਕਰ ਦਾਂਗੇ। ਇਸ ਤਰੀਕੇ ਨਾਲ ਡਬਲ ਕਰੋਸ਼ੀਆ ਹੋ ਜਾਊਗਾ, ਠੀਕ ਆ। ਜਿਹੜੇ ਆਪਾਂ ਤਿੰਨ ਚੇਨ ਲਿੱਤੇ ਆ, ਉਹਨੂੰ ਵੀ ਆਪਾਂ ਐਜ਼ ਅ ਡਬਲ ਕਰੋਸ਼ੀਆ ਹੀ ਕਾਊਂਟ ਕਰਾਂਗੇ। ਫਿਰ ਨੈਕਸਟ ਚੇਨ ਵਿੱਚ ਪਾ ਕੇ ਡਬਲ ਕਰੋਸ਼ੀਆ ਕਰਾਂਗੇ। ਤੇ ਨਾਲ ਇੱਕ ਗੱਲ ਹੋਰ, ਇਹਦੀ ਬਟਨ ਪੱਟੀ ਆਪਾਂ ਬਾਅਦ ਵਿੱਚ ਬਣਾਵਾਂਗੇ, ਇਸ ਕਰਕੇ ਮੈਂ ਬਟਨ ਪੱਟੀ ਵਾਸਤੇ ਕੋਈ ਵੀ ਚੇਨ ਨਹੀਂ ਲਈ। ਜਿਹਦੇ ਸਵੈਟਰ ਵਿੱਚ ਅਸੀਂ ਬਟਨ ਪੱਟੀ ਨਾਲ ਨਾਲ ਬਣਾਉਣੀ ਹੁੰਦੀ ਆ, ਉਹ ਸਵੈਟਰ ਵਿੱਚ ਅਸੀਂ ਬਟਨ ਪੱਟੀ ਦੇ ਐਕਸਟਰਾ ਤਿੰਨ ਤੋਂ ਚਾਰ ਚੇਨਸ ਲੈਂਦੇ ਆ। ਇਹਦੇ ਵਿੱਚ ਆਪਾਂ ਬਾਅਦ ਵਿੱਚ ਬਣਾਵਾਂਗੇ, ਇਸ ਕਰਕੇ ਆਪਾਂ ਨੂੰ ਚੇਨ ਨਹੀਂ ਲਈ, ਠੀਕ ਹੈ। ਤੇ ਫਰਸਟ ਰੋ ਸਾਰੀ ਇਸੇ ਤਰੀਕੇ ਨਾਲ ਡਬਲ ਕਰੋਸ਼ੀਆ ਕਰਦੇ ਹੋਏ ਕੰਪਲੀਟ ਕਰ ਲਾਂਗੇ। ਟੋਟਲ ਆਪਾਂ ਇਸ ਤਰੀਕੇ ਨਾਲ ਚੌਂਤੀ ਡਬਲ ਕਰੋਸ਼ੀਆ ਕਰ ਲਾਂਗੇ। ਮੈਂ ਫਰਸਟ ਰੋ ਕੰਪਲੀਟ ਕਰ ਲਈ ਆ ਤੇ ਆ ਦੇਖੋ, ਚੌਂਤੀ ਡਬਲ ਕਰੋਸ਼ੀਆ ਮੈਂ ਬਣਾ ਲਿਆ। ਹੁਣ ਆਪਾਂ ਕਰਾਂਗੇ ਸੈਕੰਡ ਰੋ। ਸਭ ਤੋਂ ਪਹਿਲਾਂ ਆਪਾਂ ਤਿੰਨ ਚੇਨ ਲਵਾਂਗੇ, ਇੱਕ, ਦੋ ਐਂਡ ਤਿੰਨ, ਠੀਕ ਹੈ। ਫਿਰ ਇਸ ਤਰੀਕੇ ਨਾਲ ਇਹਨੂੰ ਪਲਟ ਲਵਾਂਗੇ। ਹੁਣ ਆਪਾਂ ਨੈਕਸਟ ਵਿੱਚ ਪਾ ਕੇ ਡਬਲ ਕਰੋਸ਼ੀਆ ਦੇ ਉੱਪਰ ਡਬਲ ਕਰੋਸ਼ੀਆ ਕਰ ਲਾਂਗੇ, ਠੀਕ ਹੈ। ਹੁਣ ਸਾਡੇ ਕੋਲ ਦੋ ਡਬਲ ਕਰੋਸ਼ੀਆ ਹੋ ਗਏ, ਇੱਕ ਤਿੰਨ ਚੇਨ ਵਾਲਾ ਤੇ ਇੱਕ ਨੈਕਸਟ ਵਾਲਾ। ਹੁਣ ਆਪਾਂ ਇੱਥੇ ਬਣਾਵਾਂਗੇ ਡਿਜ਼ਾਈਨ।
ਇੱਥੋਂ ਆਪਾਂ ਇੱਕ ਜਿਹੜਾ ਡਬਲ ਕਰੋਸ਼ੀਆ ਹੁਣ ਸਕਿਪ ਕਰ ਦਾਂਗੇ, ਠੀਕ ਹੈ, ਇੱਕ ਨੂੰ ਛੱਡ ਦਾਂਗੇ, ਨੈਕਸਟ ਵਾਲੇ ਵਿੱਚ ਡਬਲ ਕਰੋਸ਼ੀਆ ਕਰਾਂਗੇ। ਠੀਕ ਹੈ, ਦੋ ਡਬਲ ਕਰੋਸ਼ੀਆ ਕਰਨ ਤੋਂ ਬਾਅਦ ਆਪਾਂ ਨੀਚੇ ਇੱਕ ਸਕਿਪ ਕੀਤਾ ਤੇ ਥਰਡ ਵਾਲੇ ਵਿੱਚ ਜਾ ਕੇ ਅਸੀਂ ਡਬਲ ਕਰੋਸ਼ੀਆ ਕਰ ਲਿਆ। ਫਿਰ ਆਪਾਂ ਇੱਕ ਚੇਨ ਲਵਾਂਗੇ, ਜਿੱਥੇ ਅਸੀਂ ਡਬਲ ਕਰੋਸ਼ੀਆ ਬਣਾਇਆ ਸੀਗਾ ਪਹਿਲਾਂ ਉੱਥੇ ਫਿਰ ਤੋਂ ਡਬਲ ਕਰੋਸ਼ੀਆ ਬਣਾਵਾਂਗੇ ਇੱਕ। ਇਸ ਤਰੀਕੇ ਨਾਲ ਸਾਡੇ ਕੋਲ ਇੱਕ ਵੀ ਸਟਿਚ ਬਣ ਗਿਆ। ਫਿਰ ਅਗੇਨ ਇੱਕ ਨੀਚੇ ਤੋਂ ਸਕਿਪ ਕਰਾਂਗੇ, ਨੈਕਸਟ ਵਾਲੇ ਵਿੱਚ ਪਾ ਕੇ ਇਸ ਤਰੀਕੇ ਨਾਲ ਡਬਲ ਕਰੋਸ਼ੀਆ ਕਰਾਂਗੇ। ਇੱਥੇ ਹੁਣ ਆਪਾਂ ਇੱਕ ਚੇਨ ਲਵਾਂਗੇ, ਸੇਮ ਸਪੇਸ ਵਿੱਚ ਪਾ ਕੇ ਡਬਲ ਕਰੋਸ਼ੀਆ ਕਰ ਲਵਾਂਗੇ। ਆ ਦੇਖੋ ਫਿਰ ਤੋਂ ਵੀ ਬਣ ਗਿਆ। ਨੈਕਸਟ ਫਿਰ ਵੀ ਬਣਾਵਾਂਗੇ, ਨੀਚੇ ਇੱਕ ਸਕਿਪ ਕਰਾਂਗੇ, ਨੈਕਸਟ ਵਾਲੇ ਵਿੱਚ ਪਾ ਕੇ ਕਰੋਸ਼ੀਆ ਡਬਲ ਕਰੋਸ਼ੀਆ ਕਰਾਂਗੇ, ਇੱਕ ਚੇਨ ਲਵਾਂਗੇ, ਸੇਮ ਸਪੇਸ ਵਿੱਚ ਪਾ ਕੇ ਡਬਲ ਕਰੋਸ਼ੀਆ ਕਰ ਲਾਂਗੇ। ਠੀਕ ਆ, ਦੇਖੋ ਨੀਚੇ ਸਕਿਪ ਕੀਤਾ, ਨੈਕਸਟ ਵਾਲੇ ਵਿੱਚ ਕਰੋਸ਼ੀਆ ਪਾਇਆ, ਡਬਲ ਕਰੋਸ਼ੀਆ ਕੀਤਾ, ਇੱਕ ਚੇਨ ਲਈ, ਨੈਕਸਟ ਵਿੱਚ ਡਬਲ ਕਰੋਸ਼ੀਆ ਕਰ ਲਿਆ। ਫਿਰ ਇੱਕ ਸਕਿਪ ਕਰਾਂਗੇ, ਨੈਕਸਟ ਵਿੱਚ ਡਬਲ ਕਰੋਸ਼ੀਆ ਕਰਾਂਗੇ, ਇੱਕ ਚੇਨ ਲਵਾਂਗੇ, ਸੇਮ ਸਪੇਸ ਵਿੱਚ ਪਾ ਕੇ ਡਬਲ ਕਰੋਸ਼ੀਆ ਕਰ ਲਾਂਗੇ। ਠੀਕ ਹੈ, ਇਸੇ ਤਰੀਕੇ ਨਾਲ ਹੀ ਆਪਾਂ ਫਰਸਟ ਰੋ ਸਾਰੀ ਆ ਡਬਲ ਵੀ ਸਟਿਚ ਬਣਾਉਂਦੇ ਹੋਏ ਕੰਪਲੀਟ ਕਰ ਲੈਣੀ ਆ। ਠੀਕ ਆ, ਇਹ ਤਾਂ ਵੈਸੇ ਬਹੁਤ ਈਜ਼ੀ ਆ, I hope ਤੁਹਾਨੂੰ ਸਮਝ ਆਈ ਗਈ ਹੋਗੀ। ਬਾਕੀ ਜਿਹੜਾ ਫਰਸਟ ਪਾਰਟ ਹੈਗਾ ਉਹਦੇ ਵਿੱਚ ਮੈਨੂੰ ਬਹੁਤ ਹੀ ਜ਼ਿਆਦਾ ਡਿਟੇਲ ਨਾਲ ਦੱਸਿਆ ਹੋਇਆ ਵਾ। ਜੇਕਰ ਤੁਹਾਨੂੰ ਇਹਦੇ ਵਿੱਚ ਸਮਝ ਨਹੀਂ ਲੱਗੀ ਤਾਂ ਤੁਸੀਂ ਉੱਥੋਂ ਚੰਗੀ ਤਰ੍ਹਾਂ ਦੇਖ ਲੈਣਾ। ਠੀਕ ਹੈ, ਬਹੁਤ ਹੀ ਈਜ਼ੀ ਹੈਗਾ ਵਾ ਤੇ ਇੱਕ ਹੀ ਰੋ ਦਾ ਇਹ ਡਿਜ਼ਾਈਨ ਹੈਗਾ ਵਾ, ਬਹੁਤ ਈਜ਼ੀ ਆ। ਜੋ ਸਿੱਖਦੇ ਪਏ ਆ ਹੱਲੇ ਕਰੋਸ਼ੀਆ ਕਰਨਾ, ਉਹਨੂੰ ਉਹ ਵੀ ਇਹਨੂੰ ਆਸਾਨੀ ਨਾਲ ਬਣਾ ਲੈਣਗੇ। ਠੀਕ ਆ, ਫਿਰ ਤੋਂ ਦੇਖ ਲਓ, ਨੀਚੇ ਦਾ ਇੱਕ ਸਕਿਪ ਕਰਾਂਗੇ, ਆ ਦੇਖੋ ਸਕਿਪ ਕਰਾਂਗੇ, ਇਹਨੂੰ ਛੱਡ ਦੇਵਾਂਗੇ, ਨੈਕਸਟ ਵਾਲੇ ਵਿੱਚ ਪਾ ਕੇ ਇਸ ਤਰੀਕੇ ਨਾਲ ਡਬਲ ਕਰੋਸ਼ੀਆ ਕਰਾਂਗੇ, ਇੱਕ ਚੇਨ ਲਵਾਂਗੇ, ਸੇਮ ਸਪੇਸ ਵਿੱਚ ਪਾ ਕੇ ਡਬਲ ਕਰੋਸ਼ੀਆ ਕਰ ਲਾਂਗੇ ਤੇ ਇਸ ਤਰੀਕੇ ਨਾਲ ਸਾਡਾ ਜਿਹੜਾ ਵਾ ਵੀ ਸਟਿਚ ਬਣ ਜਾਏਗਾ। ਦੇਖੋ ਵੀ ਵਾਲੀ ਸ਼ੇਪ ਆ ਰਹੀ ਹੈ ਨਾ, ਇਹਨੂੰ ਬੋਲਦੇ ਆ ਵੀ ਸਟਿਚ। ਇਹ ਸਾਰੀ ਰੋ ਆਪਾਂ ਇਸੇ ਤਰੀਕੇ ਨਾਲ ਹੀ ਕੰਪਲੀਟ ਕਰ ਲਵਾਂਗੇ। ਹਾਂਜੀ, ਤਾਂ ਆ ਦੇਖੋ ਹੁਣ ਆਪਾਂ ਅੱਗੇ ਲਾਸਟ ਤੇ ਇੱਥੇ ਹੁਣ ਆਪਾਂ ਡਬਲ ਕਰੋਸ਼ੀਆ ਕਰਾਂਗੇ ਲਾਸਟ ਵਾਲੇ ਵਿੱਚ, ਤੇ ਜਿਹੜਾ ਥ੍ਰੀ ਚੇਨ ਵਾਲਾ ਵਾ ਉਹਦੇ ਵਿੱਚ ਵੀ ਆਪਾਂ ਕਰੋਸ਼ੀਆ ਪਾ ਕੇ ਤੇ ਇੱਕ ਡਬਲ ਕਰੋਸ਼ੀਆ ਕਰ ਲਵਾਂਗੇ। ਠੀਕ ਆ, ਦੇਖੋ ਦੋ ਡਬਲ ਕਰੋਸ਼ੀਏ ਲਾਸਟ ਤੇ ਆ ਗਏ ਤੇ ਦੋ ਹੀ ਆਪਾਂ ਸਟਾਰਟਿੰਗ ਤੇ ਬਣਾਏ ਸੀਗੇ। ਹੁਣ ਸਾਡੀਆਂ ਦੋ ਰੋਜ਼ ਜਿਹੜੀਆਂ ਉਹ ਕੰਪਲੀਟ ਹੋ ਗਈਆਂ ਵਾ।
ਹੁਣ ਅਸੀਂ ਬਣਾਵਾਂਗੇ ਥਰਡ ਰੋ। ਸਭ ਤੋਂ ਪਹਿਲਾਂ ਆਪਾਂ ਤਿੰਨ ਚੇਨ ਲਵਾਂਗੇ, ਇੱਕ, ਦੋ ਐਂਡ ਤਿੰਨ। ਜਿਹੜਾ ਡਬਲ ਕਰੋਸ਼ੀਆ ਬਣਾਇਆ ਸੀਗਾ, ਉਹਦੇ ਉੱਪਰ ਆਪਾਂ ਡਬਲ ਕਰੋਸ਼ੀਆ ਬਣਾ ਲਵਾਂਗੇ। ਹੁਣ ਆ ਜਿਹੜਾ ਵੀ ਸਟਿਚ ਆ, ਠੀਕ ਆ, ਆ ਦੋਨੋਂ ਡਬਲ ਕਰੋਸ਼ੀਆ ਦੇ ਵਿੱਚ ਜਿਹੜੀ ਸਪੇਸ ਆ, ਆ ਸਪੇਸ ਆ, ਇਹਦੇ ਵਿੱਚ ਪਾ ਕੇ ਇਹਦੇ ਵਿੱਚ ਘਰ ਪਾਣਾ, ਦੋਨੋਂ ਦੇ ਵਿੱਚ ਡਬਲ ਕਰੋਸ਼ੀਆ ਕਰਾਂਗੇ, ਇੱਕ ਚੇਨ ਲਵਾਂਗੇ, ਸੇਮ ਸਪੇਸ ਵਿੱਚ ਪਾ ਕੇ ਡਬਲ ਕਰੋਸ਼ੀਆ ਕਰਾਂਗੇ, ਠੀਕ ਆ। ਦੇਖੋ ਜਿਹੜੀ ਇਹਨਾਂ ਦੋਵਾਂ ਦੇ ਵਿੱਚ ਸਪੇਸ ਆ, ਆ ਦੋ ਵੀ ਦੇ ਵਿੱਚ, ਠੀਕ ਹੈ, ਵੀ ਦੇ ਵਿੱਚ ਆਪਾਂ ਕਰੋਸ਼ੀਆ ਹੁੱਕ ਡਾਲਣੀ ਆ, ਡਬਲ ਕਰੋਸ਼ੀਆ ਕਰਾਂਗੇ, ਇੱਕ ਚੇਨ ਲਵਾਂਗੇ, ਫਿਰ ਇੱਕ ਡਬਲ ਕਰੋਸ਼ੀਆ ਕਰਾਂਗੇ, ਠੀਕ ਹੈ। ਇਸ ਤਰੀਕੇ ਨਾਲ ਵੀ ਦੇ ਉੱਪਰ ਇੱਕ ਵੀ ਬਣ ਜਾਵੇਗੀ, ਠੀਕ ਆ। ਵੇਖੋ ਵੀ ਸਟਿਚ ਦੇ ਵਿੱਚ ਆਪਾਂ ਇਸ ਤਰੀਕੇ ਨਾਲ ਕਰੋਸ਼ੀਆ ਹੁੱਕ ਪਾਣੀ ਆ, ਡਬਲ ਕਰੋਸ਼ੀਆ ਬਣਾਵਾਂਗੇ, ਇੱਕ ਚੇਨ ਲਵਾਂਗੇ, ਫਿਰ ਸੇਮ ਸਪੇਸ ਵਿੱਚ ਪਾ ਕੇ ਡਬਲ ਕਰੋਸ਼ੀਆ ਕਰ ਲਵਾਂਗੇ। ਇਹ ਵਾਲੀ ਸਾਰੀ ਰੋ ਆਪਾਂ ਇਸੇ ਤਰੀਕੇ ਨਾਲ ਹੀ ਕੰਪਲੀਟ ਕਰ ਲਾਂਗੇ। ਵੀ ਦੇ ਉੱਪਰ ਆਪਾਂ ਵੀ ਬਣਾਉਣੀ ਆ। ਥਰਡ ਰੋ ਤੇ ਆਪਾਂ ਲਾਸਟ ਵਿੱਚ ਆ ਗਏ ਆ, ਠੀਕ ਆ। ਦੇਖੋ ਵੀ ਦੇ ਉੱਪਰ ਮੈਂ ਵੀ ਬਣਾ ਲਈ ਆ। ਹੁਣ ਸਾਡੇ ਕੋਲ ਦੋ ਡਬਲ ਕਰੋਸ਼ੀਆ ਵਾ, ਠੀਕ ਆ। ਇਹਨਾਂ ਡਬਲ ਕਰੋਸ਼ੀਏ ਦੇ ਉੱਪਰ ਆਪਾਂ ਡਬਲ ਕਰੋਸ਼ੀਆ ਕਰ ਲਾਂਗੇ, ਠੀਕ ਹੈ। ਇੱਕ ਚੇਨ ਵਾਲੇ ਵਿੱਚ ਪਾ ਕੇ ਡਬਲ ਕਰੋਸ਼ੀਆ ਕਰ ਲਾਂਗੇ, ਠੀਕ ਆ। ਵੀ ਦੇ ਉੱਪਰ ਵੀ ਬਣਾ ਲਈ ਤੇ ਦੋ ਸਾਡੇ ਕੋਲ ਜਿਹੜੇ ਡਬਲ ਕਰੋਸ਼ੀਏ ਹੈਗੇ, ਉਹਨਾਂ ਉੱਪਰ ਆਪਾਂ ਡਬਲ ਕਰੋਸ਼ੀਆ ਕਰ ਲਏ। ਹੁਣ ਅਸੀਂ ਕਰਾਂਗੇ ਫੋਰਥ ਰੋ, ਥ੍ਰੀ ਚੇਨ ਲਵਾਂਗੇ, ਇੱਕ, ਦੋ ਐਂਡ ਤਿੰਨ। ਡਬਲ ਕਰੋਸ਼ੀਏ ਦੇ ਉੱਪਰ ਆਪਾਂ ਡਬਲ ਕਰੋਸ਼ੀਆ ਕਰ ਲਵਾਂਗੇ। ਫਿਰ ਆ ਗਿਆ ਸਾਡੇ ਕੋਲ next V stitch. V stitch ਉੱਪਰ ਇਸ ਤਰੀਕੇ ਨਾਲ ਆਪਾਂ ਵੀ ਸਟਿਚ ਬਣਾ ਲਵਾਂਗੇ। ਇੱਕ ਚੇਨ ਡਬਲ ਕਰੋਸ਼ੀਆ ਕਰਾਂਗੇ, ਇੱਕ ਚੇਨ ਲਵਾਂਗੇ, ਸੇਮ ਸਪੇਸ ਵਿੱਚ ਪਾ ਕੇ ਡਬਲ ਕਰੋਸ਼ੀਆ ਕਰ ਲਵਾਂਗੇ। ਇਸ ਤਰੀਕੇ ਨਾਲ ਡਬਲ ਕਰੋਸ਼ੀਆ ਉੱਪਰ ਡਬਲ ਕਰੋਸ਼ੀਆ। ਦੇਖੋ ਹੁਣ ਸਾਡੇ ਵੀ ਉੱਪਰ ਵੀ ਵੀ ਬਣਦੇ ਜਾਣਾ ਵਾ, ਠੀਕ ਆ। ਫਿਰ ਨੈਕਸਟ ਵੀ ਵਿੱਚ ਪਾ ਕੇ ਆਪਾਂ ਵੀ ਬਣਾ ਲਾਂਗੇ, ਠੀਕ ਆ। ਹਰੇਕ ਵੀ ਸਟਿਚ ਵਿੱਚ ਬਣਾ ਆਪਾਂ ਉੱਪਰ ਵੀ ਸਟਿਚ ਬਣਾ ਲਾਂਗੇ। ਸਾਰੀ ਰੋ ਆਪਾਂ ਇਸੇ ਤਰੀਕੇ ਨਾਲ ਕੰਪਲੀਟ ਕਰ ਲਵਾਂਗੇ। ਹਾਂਜੀ, ਤਾਂ ਠੀਕ ਆ, ਇਸੇ ਪੈਟਰਨ ਨੂੰ ਆਪਾਂ ਰਿਪੀਟ ਕਰਦੇ ਜਾਣਾ ਵਾ, ਠੀਕ ਆ। ਵੀ ਵੀ ਸਟਿਚ ਬਣਾਉਂਦੇ ਜਾਣਾ ਵਾ। ਬਹੁਤ ਈਜ਼ੀ ਆ। I hope ਤੁਹਾਨੂੰ ਹੁਣ ਤੱਕ ਸਮਝ ਲੱਗ ਹੀ ਗਈ ਹੋਵੇਗੀ ਕਿੰਨਾ ਈਜ਼ੀ ਹੈਗਾ ਵਾ ਇਹ ਵਾਲਾ ਪੈਟਰਨ ਬਣਾਉਣਾ। ਤੇ ਇਹਦੀ ਆਪਾਂ ਲੈਂਥ ਕੰਪਲੀਟ ਕਰ ਲਾਂਗੇ ਜਿੰਨੀ ਆਪਾਂ ਬੈਕ ਪੈਨਲ ਦੀ ਕੀਤੀ ਆ, ਠੀਕ ਆ। ਬੈਕ ਪੈਨਲ ਵਿੱਚ ਮੇਬੀ ਅਸੀਂ ਬਾਈ ਰੋਜ਼ ਕੰਪਲੀਟ ਕੀਤੀਆਂ ਹੈ ਇਹ ਵਾਲੀਆਂ, ਠੀਕ ਆ। ਜਿਵੇਂ ਦੇਖੋ ਇੱਕ, ਦੋ, ਤਿੰਨ, ਤਿੰਨ ਰੋਜ਼ ਆ, ਫੋਰਥ ਰੋ ਆਪਾਂ ਸ਼ੁਰੂ ਕੀਤੀ ਹੈ। ਇਸੇ ਤਰੀਕੇ ਨਾਲ ਆਪਾਂ ਟੋਟਲ ਬਾਈ ਰੋਜ਼ ਬਣਾ ਲੈਣੀਆਂ ਵਾ। ਬਾਕੀ ਤੁਸੀਂ ਆਪਣੀ ਲੈਂਥ ਦੇ ਅਕੋਰਡਿੰਗਲੀ ਬਣਾਉਣਾ, ਤੁਹਾਨੂੰ ਜਿੰਨੀ ਕੁ ਲੈਂਥ ਚਾਹੀਦੀ ਉਸ ਤਰੀਕੇ ਨਾਲ ਤੁਸੀਂ ਰੋ ਵਧਾ ਵੀ ਸਕਦੇ ਹੋ ਤੇ ਜੇਕਰ ਤੁਹਾਨੂੰ ਥੋੜੀ ਸ਼ੋਰਟ ਚਾਹੀਦੀ ਤਾਂ ਤੁਸੀਂ ਘੱਟ ਕਰ ਸਕਦੇ ਹੋ। ਹੁਣ ਮੈਂ ਤੁਹਾਨੂੰ ਇਹਦੇ ਬਾਈ ਰੋਜ਼ ਤੱਕ ਕੰਪਲੀਟ ਕਰਕੇ ਦਿਖਾਣੀ। ਇਸ ਤੋਂ ਬਾਅਦ ਅਸੀਂ ਇਹਦੀ ਮੋਢੇ ਦੀ ਕਾਟ ਤੇ ਨਾਲ ਹੀ ਇਹਦਾ ਆਪਾਂ ਨੈਕ ਦੀ ਨੈਕ ਦੀ ਜਿਹੜੀ ਆ ਕਾਟ ਪਾਵਾਂਗੇ। ਹਾਂਜੀ, ਤਾਂ ਦੇਖੋ ਗਾਇਸ, ਮੈਂ ਇਹਦੀ ਲੈਂਥ ਕੰਪਲੀਟ ਕਰ ਲਈ ਆ। ਟੋਟਲ ਬਾਈ ਰੋਜ਼ ਮੈਂ ਇਹਦੀਆਂ ਇੱਥੋਂ ਤੱਕ ਕੰਪਲੀਟ ਕਰ ਲਈਆਂ ਵਾ। ਹੁਣ ਆਪਾਂ ਇੱਕ ਸਾਈਡ ਤੋਂ ਪਾਵਾਂਗੇ ਮੋਢੇ ਦੀ ਕਟਿੰਗ ਕਰਾਂਗੇ ਤੇ ਇੱਕ ਸਾਈਡ ਤੋਂ ਕਰਾਂਗੇ ਆਪਾਂ ਵੀ ਨੈਕ ਦੀ ਕਟਿੰਗ।
ਇੱਕ ਸਾਈਡ ਦਾ ਮੋਢਾ ਇਧਰੋਂ ਨਿਕਲੇਗਾ ਤੇ ਇੱਕ ਸਾਈਡ ਦਾ ਮੋਢਾ ਇਸ ਵਾਲੇ ਪੱਲੇ ਇੱਧਰ ਸਾਈਡ ਤੋਂ ਨਿਕਲੇਗਾ, ਠੀਕ ਆ। ਇਹ ਵਾਲੇ ਪੱਲੇ 'ਚ ਆਪਾਂ ਇਧਰੋਂ ਮੋਢਾ ਕੱਢਾਂਗੇ ਤੇ ਇਧਰੋਂ ਨੈਕ ਕੱਢਾਂਗੇ। ਸਭ ਤੋਂ ਪਹਿਲਾਂ ਆਪਾਂ ਤਿੰਨ ਚੇਨ ਲਵਾਂਗੇ, ਇੱਕ, ਦੋ ਐਂਡ ਤਿੰਨ। ਹੁਣ ਆਪਾਂ ਵੀ ਨੈਕ ਦੀ ਕਟਿੰਗ ਕਰਨੀ ਆ। ਨੈਕਸਟ ਵਾਲੇ ਵਿੱਚ ਇਸ ਤਰੀਕੇ ਨਾਲ ਡਬਲ ਕਰੋਸ਼ੀਆ ਕਰਾਂਗੇ। ਡਬਲ ਕਰੋਸ਼ੀਆ ਪੂਰਾ ਕੰਪਲੀਟ ਨਹੀਂ ਕਰਨਾ, ਤਿੰਨ ਧਾਗੇ ਆ, ਤਿੰਨ ਦਾ ਦੋ ਕਰਨਾ ਵਾ ਤੇ ਦੋ ਇਸੇ ਤਰੀਕੇ ਨਾਲ ਰਹਿਣ ਦੇਣੇ ਆ, ਕਿਉਂਕਿ ਆਪਾਂ ਇੱਕ ਜਿਹੜਾ ਵਾ ਸਟਿਚ ਘੱਟ ਕਰਨਾ ਵਾ। ਫਿਰ ਨੈਕਸਟ ਵਿੱਚ ਪਾ ਕੇ ਆ ਵੀ ਵਾਲੇ ਚ ਪਾਵਾਂਗੇ। ਇਹਦੇ ਵੀ ਆਹ ਵਾਲੇ ਜਿਹੜੇ ਫਸਟ ਦੋ ਧਾਗੇ ਆ ਇਹਨਾਂ ਨੂੰ ਕਰ ਦਾਂਗੇ, ਕੱਢ ਦਾਂਗੇ, ਠੀਕ ਆ। ਹੁਣ ਸਾਡੇ ਕੋਲ ਤਿੰਨ ਧਾਗੇ ਹੋ ਗਏ, ਤਿੰਨਾਂ ਨੂੰ ਆਪਾਂ ਇੱਕੋ ਵਾਰ ਕੱਢ ਦਾਂਗੇ। ਇਹਦੇ ਨਾਲ ਸਾਡਾ ਜਿਹੜਾ ਇੱਕ ਸਟਿਚ ਆ ਉਹ ਘੱਟ ਜਾਵੇਗਾ। ਵੀ ਦਾ ਜਿਹੜਾ ਦੂਸਰਾ ਵਾਲਾ ਸੀਗਾ ਡਬਲ ਕਰੋਸ਼ੀਆ, ਉਹਦੇ ਉੱਪਰ ਆਪਾਂ ਡਬਲ ਕਰੋਸ਼ੀਆ ਬਣਾ ਲਾਂਗੇ। ਫਿਰ ਅੱਗੇ ਨੈਕਸਟ ਹੈਗੀ ਵੀ, ਫਿਰ ਵੀ ਦੇ ਵਿੱਚ ਆਪਾਂ ਵੀ ਬਣਾ ਲਾਂਗੇ ਜਿਵੇਂ ਆਪਾਂ ਹਮੇਸ਼ਾ ਬਣਾਉਂਦੇ ਆ। ਫਿਰ ਅੱਗੇ ਵੀ ਦੇ ਉੱਪਰ ਵੀ ਬਣਾ ਲਾਂਗੇ, ਠੀਕ ਹੈ। ਇਸ ਤਰੀਕੇ ਨਾਲ ਸਾਡਾ ਜਿਹੜੀ ਸਾਡੀ ਨੈਕ ਦੀ ਕਟਿੰਗ ਆ ਉਹ ਸ਼ੁਰੂ ਹੋ ਗਈ ਆ। ਨੈਕ ਦੀ ਕਟਿੰਗ ਆਪਾਂ ਮੋਢੇ ਦੀ ਕਟਿੰਗ ਦੇ ਨਾਲ ਹੀ ਸ਼ੁਰੂ ਕੀਤੀ ਆ। ਬਾਕੀ ਸਾਰਾ ਸੇਮ ਆ, ਉਸੇ ਤਰੀਕੇ ਨਾਲ ਹੀ ਆਪਾਂ ਵੀ ਸਟਿਚ ਬਣਾਉਂਦੇ ਹੋਏ ਰੋ ਨੂੰ ਸਾੜੀ ਨੂੰ ਕੰਪਲੀਟ ਕਰ ਲੈਣਾ ਵਾ। ਆ ਮੈਂ ਰੋ ਇੱਥੋਂ ਤੱਕ ਕਰ ਲਈ ਆ। ਹੁਣ ਆਪਾਂ ਇਧਰੋਂ ਆਪਾਂ ਚਾਰ ਘੱਟ ਕਰਨੇ ਡਬਲ ਕਰੋਸ਼ੀਏ। ਦੇਖੋ ਇੱਕ, ਦੋ ਤੇ ਆ ਦੋ ਵੀ ਵਾਲੇ ਸਟਿਚ, ਤੇ ਇੱਥੇ ਆ ਜਿਹੜੀ ਸਪੇਸ ਹੈਗੀ ਆ ਇੱਥੇ ਆਪਾਂ ਡਬਲ ਕਰੋਸ਼ੀਆ ਕਰ ਲਵਾਂਗੇ, ਠੀਕ ਆ। ਦੇਖੋ ਟੋਟਲ ਚਾਰ, ਇੱਕ, ਦੋ, ਤਿੰਨ, ਚਾਰ, ਚਾਰ ਆਪਾਂ ਇੱਥੇ ਹੁਣ ਆਪਾਂ ਛੱਡ ਦੇਣਾ ਵਾ, ਚਾਰ ਸਾਡੇ ਇੱਥੋਂ ਘੱਟ ਗਏ। ਹੁਣ ਆਪਾਂ ਕਰਾਂਗੇ ਨੈਕਸਟ ਰੋ। ਨੈਕਸਟ ਰੋ ਵਿੱਚ ਆਪਾਂ ਤਿੰਨ ਘੱਟ ਕਰਨੇ ਇੱਥੋਂ। ਹੁਣ ਇਹ ਇੱਧਰ ਵਾਲੀ ਸਾਈਡ ਤੋਂ ਅਸੀਂ ਸਲਿਪ ਸਟਿਚ ਬਣਾਵਾਂਗੇ, ਤਿੰਨ ਸਲਿਪ ਸਟਿਚ ਬਣਾਵਾਂਗੇ, ਇੱਕ, ਦੋ ਐਂਡ ਤਿੰਨ, ਠੀਕ ਆ। ਇਸ ਤਰੀਕੇ ਨਾਲ ਆਪਾਂ ਤਿੰਨ ਤਿੰਨ ਸਲਿਪ ਸਟਿਚ ਬਣਾ ਲਏ। ਪਹਿਲਾਂ ਚਾਰ ਘੱਟ ਗਏ, ਹੁਣ ਤਿੰਨ ਘੱਟ ਗਏ। ਫਿਰ ਤਿੰਨ ਚੇਨ ਲਵਾਂਗੇ। ਨੈਕਸਟ ਵਾਲੇ ਜਿਹੜਾ ਆਹ ਵਾਲੇ ਜਗ੍ਹਾ ਹੈਗੀ ਆ ਇੱਥੇ ਆਪਾਂ ਡਬਲ ਕਰੋਸ਼ੀਆ ਕਰ ਲਵਾਂਗੇ। ਨੈਕਸਟ ਆ ਗਿਆ ਸਾਡੇ ਕੋਲ ਵੀ ਸਟਿਚ, ਵੀ ਸਟਿਚ ਵਿੱਚ ਆਪਾਂ ਵੀ ਸਟਿਚ ਬਣਾ ਲਵਾਂਗੇ, ਠੀਕ ਆ। ਦੇਖੋ ਚਾਰ, ਤਿੰਨ ਘੱਟ ਗਏ ਹੋਏ ਸਾਡੇ। ਬਾਕੀ ਦੀ ਜਿਹੜੀ ਰੋ ਆ ਆਪਾਂ ਉਸੇ ਤਰੀਕੇ ਨਾਲ ਹੀ ਕੰਪਲੀਟ ਕਰ ਲੈਣੀ ਆ ਵੀ ਸਟਿਚ ਬਣਾਉਂਦੇ ਹੋਏ।
ਦੇਖੋ, ਮੈਂ ਹੁਣ ਇੱਧਰ ਆ ਗਈ ਹਾਂ ਲਾਸਟ ਵਿੱਚ, ਇੱਧਰੋਂ ਆਪਾਂ ਇੱਕ ਘਟਾਇਆ ਸੀਗਾ, ਠੀਕ ਆ। ਆਹ ਦੇਖੋ, ਆਹ ਦੋ ਦਾ ਆਪਾਂ ਇੱਕ ਕੀਤਾ ਸੀਗਾ ਇੱਥੋਂ ਨੈਕ ਵੀ, ਜਿੱਥੋਂ ਅਸੀਂ ਨੈਕ ਬਣਾਉਣਾ ਵੀ ਨੈਕ, ਠੀਕ ਆ। ਹੁਣ ਇੱਥੇ ਆਪਾਂ ਵੀ ਬਣਾ ਲਿਆ, ਇਹ ਆਪਾਂ ਛੱਡਣਾ ਜਿਹੜਾ ਸਕਿਪ ਕਰਦੇ, ਇੱਕ ਨੈਕਸਟ ਡਬਲ ਕਰੋਸ਼ੀਆ ਦਾ ਆਪਾਂ ਡਬਲ ਕਰੋਸ਼ੀਆ ਕਰ ਲਵਾਂਗੇ। ਹੁਣ ਆਹ ਦੋ ਦਾ ਇੱਕ ਆ, ਠੀਕ ਹੈ, ਇਸ ਕਰਕੇ ਇਹਦੇ ਉੱਪਰ ਇੱਕ ਆਪਾਂ ਡਬਲ ਕਰੋਸ਼ੀਆ ਕਰਾਂਗੇ ਤੇ ਇੱਕ ਆ ਜਿਹੜੀ ਚੇਨ ਆ ਇਹਦੇ ਉੱਪਰ ਆਪਾਂ ਇਹਦੇ ਵਿੱਚ ਪਾ ਕੇ ਡਬਲ ਕਰੋਸ਼ੀਆ ਕਰ ਲਾਂਗੇ, ਠੀਕ ਆ। ਜਿਹੜੀ ਵੀ ਨੈਕ ਦੀ ਕਟਿੰਗ ਆ ਉਹ ਆਪਾਂ ਸਿਰਫ ਇੱਕੋ ਸਾਈਡ ਤੋਂ ਕਰਾਂਗੇ, ਦੋਨੋਂ ਸਾਈਡ ਤੋਂ ਨਹੀਂ ਕਰਨੀ। ਹੁਣ ਆਪਾਂ ਤਿੰਨ ਚੇਨ ਲਵਾਂਗੇ। ਹੁਣ ਆਪਾਂ ਕਰਾਂਗੇ ਸੈਕਿੰਡ ਰੋ। ਇੱਥੇ ਆਪਾਂ ਜਾਂ ਜਦੋਂ ਅਸੀਂ ਇੱਧਰੋਂ ਸ਼ੁਰੂ ਕੀਤਾ ਸੀਗਾ ਉਦੋਂ ਵੀ ਕਟਿੰਗ ਕੀਤੀ ਸੀ, ਹੁਣ ਫਿਰ ਇੱਧਰੋਂ ਕਰਨ ਲੱਗੇ। ਹੁਣ ਫਿਰ ਅਸੀਂ ਇਹ ਜਿਹੜਾ ਇੱਕ ਆ ਇੱਕ ਸਟਿਚ ਘੱਟ ਕਰਾਂਗੇ, ਠੀਕ ਹੈ। ਦੇਖੋ, ਡਬਲ ਕਰੋਸ਼ੀਆ, ਇਹਦੇ ਉੱਪਰ ਡਬਲ ਕਰੋਸ਼ੀਆ, ਇਸ ਤਰੀਕੇ ਨਾਲ ਦੋ ਰਹਿਣ ਦਿੰਦੇ ਆ। ਦੋ ਦਾ ਅਸੀਂ ਜਦੋਂ ਡਬਲ ਕਰੋਸ਼ੀਆ ਕਰਦੇ ਦੋ ਦਾ ਇੱਕ ਕਰਦੇ ਆ, ਪਰ ਅਸੀਂ ਆਪਾਂ ਇੱਕ ਘੱਟ ਕਰਨਾ ਵਾ, ਇਸ ਕਰਕੇ ਇਦਾਂ ਹੀ ਰਹਿਣ ਦੇਣਾ ਵਾ। ਨੈਕਸਟ ਡਬਲ ਕਰੋਸ਼ੀਆ ਉੱਤੇ ਪਾ ਕੇ ਫਿਰ ਉਸੇ ਤਰੀਕੇ ਨਾਲ ਦੋ ਕੱਟ ਦੇਣੇ। ਤਿੰਨ ਸਟਿਚ ਹੋ ਗਏ, ਤਿੰਨ ਲੂਪਸ ਹੋ ਗਏ, ਤਿੰਨ ਦਾ ਆਪਾਂ ਇੱਕ ਕਰ ਦੇਣਾ ਇਸ ਤਰੀਕੇ ਨਾਲ। ਫਿਰ ਅੱਗੇ ਨੈਕਸਟ ਵੀ ਆ, ਵੀ ਦੇ ਵਿੱਚ ਆਪਾਂ ਵੀ ਬਣਾ ਲੈਣੀ ਆ। ਫਿਰ ਅੱਗੇ ਵੀ ਆ, ਵੀ ਦੇ ਵਿੱਚ ਆਪਾਂ ਵੀ ਬਣਾ ਲਵਾਂਗੇ। ਬਾਕੀ ਸਾਰੀ ਰੋ ਨੂੰ ਆਪਾਂ ਉਸੇ ਤਰੀਕੇ ਨਾਲ ਕੰਪਲੀਟ ਕਰ ਲਵਾਂਗੇ। ਆ ਮੈਂ ਰੋ ਕੰਪਲੀਟ ਕਰ ਲਈ ਆ। ਹੁਣ ਆਪਾਂ ਇੱਧਰ ਆ ਗਏ ਆ, ਆ ਮੋਢੇ ਦੀ ਜਿਹੜੀ ਕਾਟ ਕਰਦੇ ਪਏ ਉੱਧਰ ਆ ਗਏ ਆ। ਪਹਿਲਾਂ ਆਪਾਂ ਚਾਰ ਘੱਟ ਕੀਤੇ, ਫਿਰ ਤਿੰਨ, ਹੁਣ ਆਪਾਂ ਕਰਾਂਗੇ ਦੋ ਘੱਟ, ਠੀਕ ਆ। ਆਹ ਵਾਲਾ ਤੇ ਆ ਦੋ ਸਟਿਚ ਆਪਾਂ ਘੱਟ ਕਰ ਦਾਂਗੇ, ਇਸ ਕਰਕੇ ਜਿਹੜਾ ਵੀ ਸਟਿਚ ਆ ਇਹਦੇ ਉੱਪਰ ਆਪਾਂ ਡਬਲ ਕਰੋਸ਼ੀਆ ਬਣਾ ਲਵਾਂਗੇ। ਹਾਂਜੀ, ਤਾਂ ਦੇਖੋ ਇੱਕ ਆ ਆ ਦੋ, ਦੋ ਅਸੀਂ ਇੱਥੋਂ ਛੱਡ ਦੇਣੇ, ਦੋ ਸਾਡੇ ਘੱਟ ਹੋਏ ਨੇ, ਠੀਕ ਹੈ। ਚਾਰ, ਤਿੰਨ, ਦੋ। ਹੁਣ ਆਪਾਂ ਇਹਨੂੰ ਟਰਨ ਕਰ ਲਾਂਗੇ ਤੇ ਹੁਣ ਆਪਾਂ ਇੱਕ ਘੱਟ ਕਰਨਾ, ਠੀਕ ਹੈ। ਆਹ ਵਾਲਾ ਜਿਹੜਾ ਡਬਲ ਕਰੋਸ਼ੀਆ ਵਾ ਇਹ 'ਚ ਆਪਾਂ ਸਲਿਪ ਸਟਿਚ ਬਣਾ ਲਵਾਂਗੇ। ਹੁਣ ਇੱਕ ਘੱਟ ਹੋ ਗਿਆ, ਹੁਣ ਤਿੰਨ ਚੇਨ ਲਵਾਂਗੇ ਤੇ ਅਸੀਂ ਆਪਣੀ ਰੋ ਸ਼ੁਰੂ ਕਰਾਂਗੇ, ਠੀਕ ਹੈ। ਹੁਣ ਦੇਖੋ ਮੋਢੇ ਦੀ ਕਾਟ ਜਿਹੜੀ ਸਾਰੀ ਹੋ ਗਈ ਆ ਇੱਧਰ ਸਾਈਡ ਤੋਂ ਚਾਰ, ਤਿੰਨ, ਦੋ, ਇੱਕ, ਠੀਕ ਆ। ਇੱਧਰੋਂ ਸਾਰੀ ਕਟਿੰਗ ਹੋ ਗਈ ਆ। ਹੁਣ ਇੱਧਰ ਆਪਾਂ ਕੋਈ ਕਟਿੰਗ ਨਹੀਂ ਕਰਨੀ। ਹੁਣ ਆਪਾਂ ਨੈਕਸਟ ਸਾਡੇ ਕੋਲ ਹੈਗੀ ਆ ਵੀ, ਵੀ ਦੇ ਉੱਪਰ ਆਪਾਂ ਵੀ ਬਣਾ ਲਵਾਂਗੇ। ਫਿਰ ਨੈਕਸਟ ਆ ਗਈ ਵੀ, ਵੀ ਦੇ ਉੱਪਰ ਆਪਾਂ ਵੀ ਬਣਾ ਲਵਾਂਗੇ। ਇਹ ਸਾਰੀ ਰੋ ਆ ਇੱਥੋਂ ਤੱਕ ਆਪਾਂ ਇਸੇ ਤਰੀਕੇ ਨਾਲ ਕੰਪਲੀਟ ਕਰ ਲਾਂਗੇ, ਠੀਕ ਆ। ਹੁਣ ਆਪਾਂ ਇੱਧਰ ਜਾਣਦੇ ਆ, ਹੁਣ ਆਪਾਂ ਇੱਧਰੋਂ ਕੋਈ ਘੱਟ ਨਹੀਂ ਕਰਨਾ, ਇਹਦੇ ਉੱਪਰ ਇਦਾਂ ਹੀ ਬਣਾ ਲੈਣਾ ਆਪਾਂ, ਠੀਕ ਹੈ। ਸਾਰੀ ਰੋ ਇਸੇ ਤਰੀਕੇ ਨਾਲ ਕੰਪਲੀਟ ਕਰ ਲਵਾਂਗੇ। ਹਾਂਜੀ, ਤਾਂ ਦੇਖੋ ਹੁਣ ਫਿਰ ਆਪਾਂ ਇੱਧਰੋਂ ਸਟਾਰਟ ਕਰਾਂਗੇ ਰੋ। ਆ ਦੇਖੋ ਥੋੜ੍ਹੀ ਜਿਹੀ ਜਿਹੜੀ ਸ਼ੇਪ ਸਾਡੀ ਆਣੀ ਸ਼ੁਰੂ ਹੋ ਗਈ ਹੈ ਵੀ ਦੀ।
ਹੁਣ ਫਿਰ ਹੁਣ ਜਿਹੜੀ ਹੁਣ ਆਪਾਂ ਰੋ ਸ਼ੁਰੂ ਕਰਨ ਲੱਗੇ ਆ, ਹੁਣ ਫਿਰ ਇੱਧਰ ਸਾਈਡ ਤੋਂ ਆਪਾਂ ਇੱਕ ਘੱਟ ਕਰਾਂਗੇ, ਠੀਕ ਹੈ। ਇਹ ਸਾਡੀ ਥਰਡ ਰੋ ਆ ਜਦੋਂ ਅਸੀਂ ਘੱਟ ਕਰਨ ਲੱਗੇ ਆ, ਤੀਸਰੀ ਵਾਰ ਆਪਾਂ ਘੱਟ ਕਰਨ ਲੱਗੇ ਆ। ਥ੍ਰੀ ਚੇਨ ਲਵਾਂਗੇ, ਆਵਲੇ ਡਬਲ ਕਰੋਸ਼ੀਆ ਵਿੱਚ ਪਾ ਕੇ ਇਸ ਤਰੀਕੇ ਨਾਲ ਡਬਲ ਕਰੋਸ਼ੀਆ ਕਰਾਂਗੇ, ਠੀਕ ਆ। ਦੋ ਲੂਪਸ ਰੱਖ ਲੈਣੇ ਆਪਾਂ। ਹੁਣ ਨੈਕਸਟ ਆ ਗਿਆ ਸਾਡੇ ਕੋਲ ਵੀ, ਵੀ ਦੇ ਇੱਕ ਤੇ ਪਾ ਕੇ ਇਸ ਤਰੀਕੇ ਨਾਲ ਕਰ ਲਾਂਗੇ, ਠੀਕ ਆ। ਹੁਣ ਸਾਡੇ ਕੋਲ ਥ੍ਰੀ ਲੂਪਸ ਆ ਗਏ, ਥ੍ਰੀ ਦਾ ਇੱਕ ਵਾਰ 'ਚ ਆਪਾਂ ਵਨ ਕਰ ਲਾਂਗੇ, ਵਨ ਲੂਪ ਬਣਾ ਲਵਾਂਗੇ। ਫਿਰ ਨੈਕਸਟ ਵੀ ਦੀ ਦੂਸਰੀ ਸਾਈਡ ਤੇ ਆਪਾਂ ਇਸ ਤਰੀਕੇ ਨਾਲ ਡਬਲ ਕਰੋਸ਼ੀਆ ਕਰ ਲਵਾਂਗੇ, ਠੀਕ ਹੈ। ਇਸ ਤਰੀਕੇ ਨਾਲ ਸਾਡਾ ਜਿਹੜਾ ਆ ਦੋ ਸਟਿਚ ਦਾ ਇੱਕ ਸਟਿਚ ਬਣ ਗਿਆ। ਨੈਕਸਟ ਆ ਗਈ ਸਾਡੀ ਵੀ ਸਟਿਚ ਹੈਗਾ, ਵੀ ਸਟਿਚ ਦੇ ਆਪਾਂ ਵੀ ਸਟਿਚ ਬਣਾ ਲਵਾਂਗੇ। I hope ਤੁਹਾਨੂੰ ਨੈਕ ਦੀ ਜਿਹੜੀ ਕਟਿੰਗ ਹੈ ਸਮਝ ਆ ਰਹੀ ਹੋਵੇਗੀ। ਬਾਕੀ ਜੇ ਕੋਈ ਪ੍ਰੋਬਲਮ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ, ਠੀਕ ਆ। ਬਾਕੀ ਵੀ ਦੇ ਉੱਪਰ ਆਪਾਂ ਇਸੇ ਤਰੀਕੇ ਨਾਲ ਵੀ ਬਣਾਉਂਦੇ ਜਾਵਾਂਗੇ। ਵੀਡੀਓ ਨੂੰ ਲਾਈਕ ਜ਼ਰੂਰ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰ ਲਓ, ਕਿਉਂਕਿ ਵੀਡੀਓ ਬਣਾਉਣ ਤੇ ਬਹੁਤ ਮਿਹਨਤ ਲੱਗਦੀ ਹੈ। ਇਸ ਕਰਕੇ ਤੁਹਾਡੇ ਸਾਰਿਆਂ ਦੀ ਸਪੋਰਟ ਦੀ ਜ਼ਰੂਰਤ ਆ। ਜੇਕਰ ਤੁਸੀਂ ਸਾਰੀ ਸਪੋਰਟ ਕਰੋਗੇ, ਮੈਂ ਤਾਂ ਹੀ ਹੋਰ ਵੀਡੀਓਸ ਅੱਗੇ ਲੈ ਕੇ ਆਵਾਂਗੀ। ਬਾਕੀ ਸਾਰਾ ਆਪਾਂ ਇਸੇ ਤਰੀਕੇ ਨਾਲ ਹੀ ਬਣਾ ਲੈਣਾ ਵਾ। ਸਾਡੀ ਮੋਢੇ ਦੀ ਕਾਟ ਆ ਜਿਹੜੀ ਉਹ ਤੇ ਸਾਡੀ ਸਾਰੀ ਕੰਪਲੀਟ ਹੋ ਗਈ ਆ, ਚਾਰ ਤਿੰਨ ਦੋ ਇੱਕ ਕਰਕੇ ਸਾਰੀ ਕੰਪਲੀਟ ਹੋ ਗਈ ਆ। ਹੁਣ ਇਧਰੋਂ ਆਪਾਂ ਕੁਛ ਵੀ ਘੱਟ ਨਹੀਂ ਕਰਨਾ, ਠੀਕ ਹੈ। ਦੇਖੋ ਵੀ ਸਟਿਚ ਦੇ ਉੱਪਰ ਆਪਾਂ ਵੀ ਸਟਿਚ ਬਣਾ ਲਿਆ ਤੇ ਇੱਥੇ ਜਿਹੜਾ ਡਬਲ ਕਰੋਸ਼ੀਆ ਵਾ ਥ੍ਰੀ ਚੇਨਸ ਵਾਲਾ, ਥ੍ਰੀ ਚੇਨਸ ਆ, ਉਹਦੇ ਵਿੱਚ ਪਾ ਕੇ ਆਪਾਂ ਇਸ ਤਰੀਕੇ ਨਾਲ ਡਬਲ ਕਰੋਸ਼ੀਆ ਕਰ ਲਾਂਗੇ, ਠੀਕ ਹੈ। ਇਸ ਤਰੀਕੇ ਨਾਲ ਹੋ ਜਾਊਗਾ। ਫਿਰ ਉਹ ਨੈਕਸਟ ਰੋ ਸ਼ੁਰੂ ਕਰਾਂਗੇ, ਥ੍ਰੀ ਚੇਨ ਲਵਾਂਗੇ, ਵਨ ਟੂ ਐਂਡ ਥ੍ਰੀ, ਠੀਕ ਆ। ਹੁਣ ਇਹ ਇੱਥੋਂ ਤੱਕ ਆਪਾਂ ਸਾਰਾ ਜਿਸ ਤਰੀਕੇ ਨਾਲ ਹੈਗੀ ਸਟਿਚ ਉਹਦੇ ਉੱਪਰ ਉੱਪਰ ਕਰ ਲਾਂਗੇ। ਇੱਧਰ ਉਹ ਇੱਧਰ ਆਪਾਂ ਕੋਈ ਘੱਟ ਨਹੀਂ ਕਰਨਾ। ਇਹ ਰੋ ਆਪਾਂ ਇਸੇ ਤਰੀਕੇ ਨਾਲ ਕੰਪਲੀਟ ਕਰ ਲੈਣੀ ਆ। ਹਾਂਜੀ, ਤੇ ਆਹ ਵਾਲੀ ਸਾਰੀ ਰੋ ਮੈਂ ਕੰਪਲੀਟ ਕਰ ਲਈ ਆ, ਠੀਕ ਆ। ਦੇਖੋ ਵੀ ਦੀ ਇਸ ਤਰੀਕੇ ਨਾਲ ਸ਼ੇਪ ਆਣੀ ਸ਼ੁਰੂ ਹੋ ਗਈ ਆ। ਹੁਣ ਫਿਰ ਆਪਾਂ ਇਧਰੋਂ ਇੱਕ ਸਟਿਚ ਕੱਟ ਕਰਾਂਗੇ, ਠੀਕ ਆ। ਜਦੋਂ ਅਸੀਂ ਵੀ ਨੈਕ ਦੀ ਕਟਿੰਗ ਕਰ ਪਏ ਕਰਦੇ ਪਏ ਹਾਂ, ਜਦੋਂ ਵੀ ਅਸੀਂ ਉਧਰੋਂ ਰੋ ਸ਼ੁਰੂ ਕਰਨੀ ਆ ਤੇ ਅਸੀਂ ਨੈਕ ਦੀ ਜਿਹੜੀ ਆ ਇੱਕ ਇੱਥੋਂ ਅਸੀਂ ਇੱਕ ਸਟਿਚ ਕੱਟ ਕਰਨਾ ਹੈ, ਠੀਕ ਆ। ਦੋ ਦਾ ਇੱਕ ਕਰ ਦੇਣਾ ਵਾ, ਠੀਕ ਆ। ਜਦੋਂ ਅਸੀਂ ਇਧਰੋਂ ਸ਼ੁਰੂ ਕਰਨਾ ਵਾ, ਜਦੋਂ ਅਸੀਂ ਇਧਰੋਂ ਸ਼ੁਰੂ ਕਰਨਾ ਵਾ, ਠੀਕ ਆ, ਆਹ ਰੋ ਕੰਪਲੀਟ ਕਰਕੇ ਜਦੋਂ ਅਸੀਂ ਇਧਰੋਂ ਸ਼ੁਰੂ ਕਰਨਾ ਵਾ ਤਾਂ ਅਸੀਂ ਆਉਂਦੇ ਹੋਏ ਇਧਰੋਂ ਕੱਟ ਨਹੀਂ ਕਰਨਾ, ਠੀਕ ਆ। ਸਿਰਫ ਜਾਂਦੇ ਹੋਏ ਇਧਰੋਂ ਜਾਂਦੇ ਹੋਏ ਹੀ ਕਰਨਾ, ਆਉਂਦੇ ਹੋਏ ਨਹੀਂ ਕਰਨਾ। ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਵਾ। ਜੇ ਤੁਸੀਂ ਆਉਂਦੇ ਹੋਏ ਵੀ ਕਰੋਗੇ ਤਾਂ ਬਹੁਤ ਜ਼ਿਆਦਾ ਕਾਟ ਪੈ ਜੂਗੀ ਤੇ ਜਿਹੜੀ ਨੈਕ ਦੀ ਵੀ ਨੈਕ ਦੀ ਸਹੀ ਸ਼ੇਪ ਆ ਉਹ ਨਹੀਂ ਆਊਗੀ, ਠੀਕ ਆ। ਹੁਣ ਫਿਰ ਆਪਾਂ ਕੱਟ ਕਰਦੇ ਹਾਂ ਇੱਕ ਸਟਿਚ ਹੋਰ।
ਸਭ ਤੋਂ ਪਹਿਲਾਂ ਤਾਂ ਅਸੀਂ ਤਿੰਨ ਚੇਨ ਲਵਾਂਗੇ, ਠੀਕ ਆ। ਵੀ ਡਬਲ ਕਰੋਸ਼ੇ ਦੇ ਉੱਪਰ ਆਪਾਂ ਡਬਲ ਕਰੋਸ਼ੇ ਬਣਾਵਾਂਗੇ, ਠੀਕ ਆ। ਇਸੇ ਤਰੀਕੇ ਨਾਲ ਦੋ ਲੂਪਸ ਰਹਿਣ ਦੇਣੇ ਆ, ਫਿਰ ਥਰਡ ਵਾਲੇ 'ਚ ਕਰਨਾ ਤਿੰਨ ਲੂਪਸ ਹੋ ਗਏ, ਤਿੰਨਾਂ ਦਾ ਆਪਾਂ ਇੱਕ ਕਰ ਦੇਣਾ, ਠੀਕ ਆ। ਅੱਗੇ ਆ ਗਿਆ ਸਾਡੇ ਕੋਲ ਵੀ ਸਟਿਚ, ਵੀ ਦੇ ਉੱਪਰ ਅਸੀਂ ਵੀ ਬਣਾ ਦੇਵਾਂਗੇ। ਫਿਰ ਨੈਕਸਟ ਵੀ ਆ ਗਿਆ, ਫਿਰ ਵੀ ਦੇ ਉੱਪਰ ਅਸੀਂ ਵੀ ਬਣਾ ਦੇਵਾਂਗੇ। ਤੇ ਇਹ ਸਾਰੀ ਰੋ ਨੂੰ ਇਸੇ ਤਰੀਕੇ ਨਾਲ ਕੰਪਲੀਟ ਕਰ ਲਾਂਗੇ। ਤੇ ਹੁਣ ਬਾਕੀ ਜਿੰਨੀਆਂ ਵੀ ਅਸੀਂ ਰੋ ਕਰਨੀਆਂ ਵਾ, ਆਪਣਾ ਜਿੰਨਾ ਵੀ ਸਾਡਾ ਮੋਢਾ ਹੈਗਾ ਵਾ, ਠੀਕ ਆ, ਬੈਕ ਪੈਨਲ ਦਾ ਆਪਾਂ ਜਿੰਨਾ ਵੀ ਮੋਢਾ ਬਣਾਇਆ ਵਾ ਉੱਥੋਂ ਤੱਕ ਅਸੀਂ ਮੋਢਾ ਬਣਾ ਲੈਣਾ ਵਾ। ਤੇ ਹਰੇਕ ਵਾਰ ਅਸੀਂ ਇੱਧਰੋਂ ਰੋ ਨੂੰ ਜਾਂਦੇ ਹੋਏ ਅਸੀਂ ਇੱਥੋਂ ਇੱਕ ਦੋ ਦਾ ਇੱਕ ਕਰ ਦੇਣਾ ਵਾ, ਠੀਕ ਆ। ਇਸੇ ਤਰੀਕੇ ਨਾਲ ਕਰਦੇ ਜਾਣਾ ਵਾ ਤੇ ਸਾਡੀ ਜਿਹੜੀ ਵੀ ਨੈਕ ਦੀ ਸ਼ੇਪ ਆ ਉਹ ਬਣਦੀ ਜਾਣੀ ਆ, ਠੀਕ ਆ। ਇਸੇ ਤਰੀਕੇ ਨਾਲ ਰਿਪੀਟ ਕਰਨਾ ਵਾ ਤੇ ਫਿਰ ਇਸੇ ਤਰੀਕੇ ਨਾਲ ਰਿਪੀਟ ਕਰਦੇ ਹੋਏ ਅਸੀਂ ਪੂਰੇ ਮੋਢੇ ਦੀ ਲੈਂਥ ਕੰਪਲੀਟ ਕਰ ਲੈਣੀ ਆ। ਹੁਣ ਮੈਂ ਤੁਹਾਨੂੰ ਪੂਰਾ ਮੋਢਾ ਕੰਪਲੀਟ ਕਰਕੇ ਫਿਰ ਦਿਖਾਉਂਦੀ ਆ। ਆ ਦੇਖੋ, ਇਹਨੂੰ ਮੈਂ ਮੋਢੇ ਤੱਕ ਸਾਰਾ ਕੰਪਲੀਟ ਕਰ ਲਿਆ ਬਣਾ ਕੇ। ਤੇ ਇੱਧਰ ਸਾਈਡ ਤੋਂ ਦੇਖੋ ਵੀ ਨੈਕ ਦੀ ਜਿਹੜੀ ਆ ਕਿੰਨੀ ਵਧੀਆ ਸ਼ੇਪ ਆਈ ਆ, ਠੀਕ ਆ, ਵੀ ਦੀ। ਤੇ ਮੇਰਾ ਜਿਹੜਾ ਫਰਸਟ ਪੈਨਲ ਆ, ਆ ਦੇਖੋ ਪੂਰਾ ਕੰਪਲੀਟ ਹੋ ਚੁੱਕਿਆ ਵਾ। ਔਰ ਹੁਣ ਇਹ ਜਿਹੜਾ ਹੈਗਾ ਵਾ ਬੈਕ ਪੈਨਲ ਤੇ ਇਸ ਤਰੀਕੇ ਨਾਲ ਲੱਗੇਗਾ, ਠੀਕ ਆ। ਹੁਣ ਆਪਾਂ ਇੱਧਰ ਵਾਲਾ ਪੈਨਲ ਬਣਾਉਣਾ ਵਾ। ਜਿਹੜਾ ਦੂਸਰਾ ਪੈਨਲ ਬਣਾਵਾਂਗੇ ਉਹ ਸੇਮ ਇਹਦੇ ਵਾਂਗੂ ਹੀ ਬਣਨਾ ਵਾ, ਬਟ ਉਹਦਾ ਜਿਹੜਾ ਵੀ ਨੈਕ ਆ ਇੱਧਰ ਬਣੂਗਾ ਤੇ ਮੋਢੇ ਦੀ ਕਾਟ ਜਿਹੜੀ ਉਹ ਇੱਧਰ ਆਊਗੀ, ਤਾਂ ਜੋ ਇਹ ਸਹੀ ਤਰੀਕੇ ਨਾਲ ਤੇ ਬੈਕ ਪੈਨਲ 'ਚ ਸੈੱਟ ਆ ਜਾਣ, ਠੀਕ ਆ। ਹਾਂਜੀ ਗਾਇਸ, ਤਾਂ ਦੇਖੋ ਫਰੰਟ ਦਾ ਮੈਂ ਦੂਸਰਾ ਪੱਲਾ ਵੀ ਬਣਾ ਲਿਆ ਹੁਣ, ਠੀਕ ਆ। ਜਿਵੇਂ ਅਸੀਂ ਇੱਧਰ ਵਾਲਾ ਪੱਲਾ ਬਣਾਇਆ ਸੀਗਾ, ਠੀਕ ਆ, ਸੇਮ ਉਸੇ ਤਰੀਕੇ ਨਾਲ ਦੂਸਰਾ ਪੱਲਾ ਬਣਾ ਲਿਆ। ਬਸ ਇਸ ਗੱਲ ਦਾ ਧਿਆਨ ਰੱਖਣਾ ਸੀਗਾ, ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਵਾ ਕਿ ਜਿਵੇਂ ਹੁਣ ਆਪਾਂ ਇਹ ਵਾਲੇ ਪੱਲੇ ਤੋਂ ਇੱਧਰੋਂ ਕਢਾਈ ਸ਼ੁਰੂ ਕੀਤੀ ਆ ਤਾਂ ਦੂਸਰੇ ਵਾਲੇ ਪੱਲੇ 'ਚੋਂ ਇੱਧਰੋਂ ਕਰਨੀ ਆ ਤੇ ਦੂਜੇ ਪਾਸਿਓਂ ਨੈਕ ਦੀ ਕਢਾਈ ਕਰਨੀ ਆ, ਠੀਕ ਆ। ਬਾਕੀ ਸਭ ਕੁਝ ਸੇਮ ਆ, ਜਿਵੇਂ ਜਿਵੇਂ ਆਪਾਂ ਨੈਕ ਦੀ ਕਟਿੰਗ ਕੀਤੀ ਉਵੇਂ ਉਵੇਂ ਇੱਧਰੋਂ ਆਪਾਂ ਨੈਕ ਦੀ ਕਟਿੰਗ ਕਰਨੀ ਹੈ। ਜਿਵੇਂ ਇਹ 'ਚੋਂ ਆਪਾਂ ਚਾਰ ਤਿੰਨ ਦੋ ਇੱਕ ਇਸ ਤਰੀਕੇ ਦਾ ਘਟਾਏ ਸੀਗੇ, ਸੇਮ ਇਹਦੇ ਵਿੱਚੋਂ ਵੀ ਇਸੇ ਤਰੀਕੇ ਨਾਲ ਆਪਾਂ ਘਟਾਏ ਆ, ਪਹਿਲਾਂ ਚਾਰ ਫਿਰ ਤਿੰਨ ਫਿਰ ਦੋ ਫਿਰ ਇੱਕ, ਠੀਕ ਹੈ। ਇਸ ਤਰੀਕੇ ਨਾਲ ਕਰਦੇ ਹੋਏ ਮੈਂ ਜਿਹੜੇ ਆਪਣੇ ਮੇਰੇ ਦੋਨੋਂ ਪੱਲੇ ਜਿਹੜੇ ਫਰੰਟ ਦੇ ਉਹ ਦੋਨੋਂ ਹੀ ਤਿਆਰ ਹੋ ਗਏ ਆ, ਠੀਕ ਆ। ਹੁਣ ਅਸੀਂ ਇਹਨੂੰ ਬੈਕ ਪੈਨਲ ਹੈ ਜਿਹੜਾ ਉਹਦੇ ਨਾਲ ਅਸੀਂ ਇਹਨੂੰ ਜੋੜ ਲਾਂਗੇ, ਠੀਕ ਆ। ਦੇਖੋ ਤੁਹਾਨੂੰ ਦਿਖਾਵਾਂ ਮੈਂ, ਜਿਵੇਂ ਹੈਗਾ ਸਾਡਾ ਬੈਕ ਪੈਨਲ, ਠੀਕ ਆ। ਇਹਦੇ ਉੱਤੇ ਇਹਦੇ ਉੱਪਰ ਆਹ ਦੇਖੋ ਇੱਦਾਂ ਨੂੰ ਰੱਖ ਕੇ ਹਨਾ, ਆਹ ਦੇਖੋ ਪੂਰਾ ਪੂਰਾ ਨਹੀਂ ਸ਼ੋ ਹੋ ਰਿਹਾ ਕੈਮਰੇ 'ਚ, ਠੀਕ ਆ। ਇਹਦੇ ਉੱਪਰ ਇਸ ਤਰੀਕੇ ਨਾਲ ਵਾਲਾ ਪੱਲਾ ਰੱਖਾਂਗੇ, ਠੀਕ ਆ। ਮੋਢੇ ਨਾਲ ਮੋਢਾ, ਆਹ ਮੋਢੇ ਨਾਲ ਇਸ ਤਰੀਕੇ ਨਾਲ ਮੋਢਾ ਜੋੜਦੇ ਇਸ ਤਰੀਕੇ ਨਾਲ ਰੱਖਾਂਗੇ। ਉੱਪਰ ਇੱਥੇ ਸਿਲਾਈ ਲਗਾ ਲਾਂਗੇ, ਠੀਕ ਆ। ਸੀ ਲਵਾਂਗੇ ਉੱਪਰ ਇਹਨੂੰ, ਇਹਨਾਂ ਆਹ ਮੋਢੇ ਨੂੰ ਮੋਢੇ ਨਾਲ ਸੀ ਲਵਾਂਗੇ ਇਸ ਤਰੀਕੇ ਨਾਲ। ਇੱਧਰੋਂ ਆਹ ਜਿਹੜੀ ਸੀਨ ਹੈਗੀ ਆ, ਠੀਕ ਆ, ਆਹ ਜਿਹੜੀ ਸੀਨ ਹੈਗੀ ਆ ਇਹਨੂੰ ਇਹਦੇ ਨਾਲ ਸੀ ਲਵਾਂਗੇ। ਫਿਰ ਦੂਸਰਾ ਪੱਲਾ ਇਹਦੇ ਉੱਪਰ ਰੱਖਾਂਗੇ, ਇੱਧਰ ਇਹਦੇ ਨਾਲ ਇਹਦਾ ਮੋਢਾ ਜੋੜ ਲਾਂਗੇ, ਠੀਕ ਹੈ, ਤੇ ਇੱਧਰੋਂ ਇਹਦੇ ਨਾਲ ਇਹਦੀ ਆਹ ਵਾਲੀ ਸਿਲਾਈ ਜੋੜ ਲਾਂਗੇ। ਇਸ ਤਰੀਕੇ ਨਾਲ ਅਸੀਂ ਇਹਨੂੰ ਇਹਦੇ ਨਾਲ ਜੋੜ ਲਵਾਂਗੇ। ਤੇ ਇਹਨੂੰ ਜੋੜਨ ਤੋਂ ਬਾਅਦ ਮੋਢੇ ਤੇ ਸਾਈਡ ਵਾਲੀਆਂ ਜਿਹੜੀ ਸਿਲਾਈ ਹੈਗੀ ਆ, ਉਹਨੂੰ ਜੋੜਨ ਤੋਂ ਬਾਅਦ ਫਿਰ ਅਸੀਂ ਇਹਦੀਆਂ ਜਿਹੜੀਆਂ ਵਾ ਸਲੀਵਸ ਬਣਾਵਾਂਗੇ, ਠੀਕ ਆ। ਫਿਰ ਅਸੀਂ ਇਹਦੀਆਂ ਬਾਹਾਂ ਬਣਾਵਾਂਗੇ। ਬਾਹਾਂ ਅਸੀਂ ਇਹਦੀਆਂ ਵੱਖਰੀਆਂ ਨਹੀਂ ਬਣਾਉਣੀਆਂ, ਉਹ ਆਪਾਂ ਜਦੋਂ ਇਹਨੂੰ ਇੱਥੋਂ ਜੋੜ ਲਿਆ ਤੇ ਇਹਨੂੰ ਵੀ ਜੋੜ ਲਿਆ ਤੇ ਇਹਨੂੰ ਵੀ ਜੋੜ ਲਿਆ, ਤੇ ਫਿਰ ਅਸੀਂ ਇਹਦੇ ਨਾਲ ਹੀ ਇਹਨੂੰ ਬਾਂਹ ਨੂੰ ਨਾਲ ਨਾਲ ਗੋਲ ਗੋਲ ਘੁਮਾਉਂਦੇ ਹੋਏ ਨਾਲ ਨਾਲ ਹੀ ਬਣਾ ਲੈਣੀ ਆ, ਠੀਕ ਆ। ਬਾਂਹ ਨਾਲ ਨਾਲ ਹੀ ਸੀਪਦੀ ਜਾਣੀ ਤੇ ਨਾਲ ਨਾਲ ਹੀ ਬਣਦੀ ਜਾਣੀ ਆ, ਠੀਕ ਆ। ਹੁਣ ਇਹ ਸੀਗੀ ਅੱਜ ਦੀ ਵੀਡੀਓ। ਹੁਣ ਨੈਕਸਟ ਵੀਡੀਓ ਆਏਗੀ, ਉਹਦੇ ਵਿੱਚ ਮੈਂ ਤੁਹਾਨੂੰ ਦੱਸੂੰਗੀ ਕਿ ਇਹਦੀਆਂ ਬਾਹਾਂ ਕਿਵੇਂ ਬਣਾਉਣੀਆਂ, ਠੀਕ ਆ। ਬਾਹਾਂ ਦੀ ਵੀਡੀਓ ਨੈਕਸਟ ਵੀਡੀਓ ਵਿੱਚ ਆਏਗੀ, ਕਿਉਂਕਿ ਜੇ ਇਸ ਵਿੱਚ ਦੱਸਤਾ ਤਾਂ ਫਿਰ ਜਿਹੜੀ ਵੀਡੀਓ ਉਹ ਬਹੁਤ ਜ਼ਿਆਦਾ ਲੰਬੀ ਹੋ ਜੂਗੀ। ਹਾਂਜੀ, ਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਤੇ ਜੇ ਤੁਹਾਨੂੰ ਕੋਈ ਵੀ ਪ੍ਰੋਬਲਮ ਹੋਵੇ ਨੈਕ ਦੇ ਵਿੱਚ ਜਾਂ ਕਿਤੇ ਵੀ ਕੋਈ ਵੀ ਪ੍ਰੋਬਲਮ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਹਾਂਜੀ, ਤੇ ਹੁਣ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।